ਮੇਰੇ ਦਾਤਿਆ, ਮੰਨਣ ਵਾਲੇ ਕੀ ਕਿਉਂ ਮਰਦੇ ਓਏ ਦਾਤਿਆ? ਉਹ ਤੈਨੂੰ ਮੰਨਣ ਵਾਲੇ ਕਿਉਂ ਮਰਦੇ ਆ ਮੇਰੇ ਮਾਲਕਾ ਓਏ? ਕਾਹਤੇ ਮਰਦੇ ਆ ਮੇਰੇ ਮਾਲਕਾ? ਓ ਰੱਬਾ, ਮੈਨੂੰ ਐ ਤਾਂ ਦੱਸ ਦੇ, ਤਾਂ ਪਾਪ ਤੇ ਪੁੰਨ ਬਣਾਏ ਕਿਉਂ ਤੇ? ਉਹ ਕੋਈ ਪਾਪ ਤੇ ਪੁੰਨ ਨਾ ਬਣਾਉਂਦਾ, ਤੂੰ ਕੋਈ ਪਾਪ ਨਾ ਕਰਦਾ ਮੇਰੇ ਮਾਲਕਾ, ਉਹ ਕੋਈ ਨਾ ਮਰਦਾ। ਤੂੰ ਪਾਪ ਤੇ ਪੁੰਨ ਕਿਉਂ ਬਣਾਏ? ਤੂੰ ਦੁਨੀਆ ਬਣਾਈ, ਦੁਨੀਆ ਦੇ ਵਿੱਚ ਇਨਸਾਨ ਕਿਉਂ ਬਣਾਇਆ ਮੇਰੇ ਦਾਤਿਆ? ਓ ਪੰਛੀ ਬਣਾ ਦਿੰਦਾ ਸਭ ਨੂੰ, ਪ੍ਰਕਿਰਤੀ ਬਣਾ ਲੈਂਦਾ, ਤੈਨੂੰ ਕਿਆ ਲੋੜ ਪੈ ਗਈ ਤੀ ਦਾਤਿਆ ਦੁਨੀਆ ਦੇ ਵਿੱਚ ਇਨਸਾਨ ਨੂੰ ਬਣਾਉਣ ਦੀ? ਹਾਏ ਓ ਮੇਰੇ ਮਾਲਕਾ ਓਏ, ਓਏ ਦਾਤਿਆ ਓਏ, ਮੇਰੇ ਮਾਲਕਾ, ਤੇ ਗਰੀਬਣੀ ਦਾ ਕਿਉਂ ਮਰਾਤੀ ਓਏ ਰੱਬਾ? ਮੈਂ ਪਾਪ ਕਰੇ ਹੋਣਗੇ, ਬਿਲਕੁਲ ਕਰੇ ਹੋਣਗੇ, ਤੂੰ ਮੈਨੂੰ ਮਰਾ ਦਿੰਦਾ, ਮੈਨੂੰ ਮਾਰਨ ਤਾਂ ਲੱਗੇ ਸੀ, ਮਾਰ ਦਿੰਦਾ। ਉਹ ਗਰੀਬਣੀ ਨੇ ਕੋਈ ਜ਼ਿੰਦਗੀ 'ਚ ਮਾੜਾ ਕੰਮ ਨਹੀਂ ਕਰਿਆ, ਪਾਪ ਨਹੀਂ ਕਰਿਆ। ਉਹ ਦਾਤਿਆ, ਉਹ ਦਾਸੀ ਬਣ ਕੇ ਜ਼ਿੰਦਗੀ ਜੀ ਕੇ ਗਈ ਆ। ਉਹ ਦਾਤਿਆ, ਤੇਰੀ ਦਾਸੀ ਬਣ ਕੇ ਗਈ ਕੇ ਗਈ ਆ। ਉਹ ਜੇ ਏਦਾਂ ਦੇ ਲੋਕ ਮਰਨਗੇ, ਫਿਰ ਤੈਨੂੰ ਕੌਣ ਮੰਨੂਗਾ ਮੇਰੇ ਮਾਲਕਾ, ਮੇਰੇ ਦਾਤਿਆ?
ਇੱਕ ਗੱਲ
ਹਾਏ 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 ਮੇਰੇ ਦਾਤਿਆ,
ਨਾ ਪੈਣਾ ਵੀਰੇ ਤੈਨੂੰ ਨਹੀਂ ਆਉਂਦੇ।
ਹਾਏ ਹਾਏ।
ਜਿਹੜਾ ਮੁੜ ਕੇ।